ਸੱਜਣੋ, ਜੈਨੂਅਨ ਰੇਟ, ਜੈਨੂਅਨ ਕੱਪੜਾ ਤੇ ਜੈਨੂਅਨ ਬੰਦੇ। ਬਾਈ ਵਿਕਰਾਂਤ ਸ਼ਰਮਾ ਕੋਲੇ ਆਇਆ। ਬਾਈ ਵਿਕਰਾਂਤ ਸ਼ਰਮਾ ਉਹ ਸੱਜਣ ਆ ਜਿਹੜੇ ਸੱਜਣ ਨੇ ਆਪਾਂ ਤੁਹਾਨੂੰ ਇਹ ਕਹਿ ਸਕਦੇ ਆ ਵੀ ਇੱਜ਼ਤ ਕਮਾਈ ਆ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ। ਤੇ ਹੁਣ ਬੰਚ ਆਫ ਬੈਡ ਇੱਕ ਬਹੁਤ ਕਮਾਲ ਦਾ ਬ੍ਰਾਂਡ ਆ ਜਿਹੜਾ ਲੈ ਕੇ ਆਏ ਆ, ਜਿਨ੍ਹਾਂ ਦਾ ਐਕਸਪੀਰੀਅੰਸ ਹੈ ਕੱਪੜਾ ਬਣਾਉਣ ਦੇ ਵਿੱਚ, ਕੱਪੜਾ ਸੇਲ ਕਰਨ ਦੇ ਵਿੱਚ ਬਹੁਤ ਜ਼ਿਆਦਾ ਵਿਕਰਾਂਤ ਹੋਣਾ ਦਾ, ਤੇ ਲੋਕਾਂ ਦਾ ਰਿਸਪੌਂਸ ਆ ਜਿਹੜਾ ਉਹ ਵੀ ਗ੍ਰੇਟ ਰਿਹਾ। ਮਤਲਬ ਗ੍ਰੇਟ ਬੰਦਾ, ਗ੍ਰੇਟ ਰਿਸਪੌਂਸ, ਗ੍ਰੇਟ ਕੁਆਲਿਟੀ, ਸਭ ਕੁਝ ਗ੍ਰੇਟ ਹੈ। ਤੇ ਤੁਹਾਨੂੰ ਆਪਾਂ ਗਰਮੀਆਂ ਵਾਲਾ ਕੱਪੜਾ, ਲੋਰਾਂ ਦਿਖਾਉਣ ਲੱਗੇ ਆ ਸੱਜਣੋ। ਰੇਟ ਵੀ ਦੱਸਾਂਗੇ, ਕੁਆਲਿਟੀ ਵੀ ਦੱਸਾਂਗੇ, ਸਾਰਾ ਕੁਝ ਦੱਸਾਂਗੇ। ਵਿਕਰਾਂਤ ਬਾਈ ਦਾ ਮਾੜਾ ਜਿਹਾ ਸਵਾਗਤ ਕਰਾ ਦੇ। ਅੱਜ ਆਪਾਂ ਸਕਵਾ ਸਵਾਗਤ ਕਰ ਦਈਏ, ਇੱਧਰਲੇ ਪਾਸੇ ਆ ਜਾਓ ਜੀ, ਤੁਹਾਡਾ ਸਵਾਗਤ ਕਰ ਦਈਏ ਬਾਈ ਜੀ, ਸਵਾਗਤ ਕਰਦੇ ਆ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ, ਧੰਨਵਾਦ।
ਸਤਿ ਸ੍ਰੀ ਅਕਾਲ। ਮੁੱਛ ਮੱਛ ਪ੍ਰੀਤ, ਮੁੱਛ ਮੁੱਛ ਤੇ ਮਾੜਾ ਜਿਹਾ ਨੇੜੇ ਫੋਕਸ ਕਰ, ਤੇਰਾ ਗੱਲਬਾਤ ਬਣੀ ਪਈ ਆ।
ਅੱਜ ਹੀ ਕਰਾਈਏ।
ਹਾਂ ਵਿਕਰਾਂਤ, ਮੈਨੂੰ ਉਹ ਦਿਖਾ ਯਾਰ ਸੋਹਣਿਆ ਟੀ ਸ਼ਰਟਾਂ ਪਹਿਲਾਂ।
ਹਾਂਜੀ ਕੀ ਬਾਈ? ਆ ਬਾਈ, ਆ ਲੱਗਿਆ ਟੀ-ਸ਼ਰਟ ਆਪਣੀ।
ਮੈਂ ਟੀ ਸ਼ਰਟਾਂ ਪਹਿਲਾਂ ਗੋਲ ਗਲੇ ਵਾਲੀਆਂ ਦਿਖਾ ਦਈਏ,
ਹਾਂਜੀ ਹਾਂ ਬਈ, ਆ ਗੋਲ ਗਲੇ ਵਾਲੀ ਟੀ-ਸ਼ਰਟਾਂ ਨੇ।
ਤੁਸੀਂ ਦੇਖੀ ਚੱਲਿਓ ਕਿ ਆਹ ਦੇਖੋ ਕਿਉਂ ਆਹ ਜੇ ਤੁਸੀਂ ਲਿਖੇ ਵਾਲਾ ਲੈਣਾ ਤੇ ਆਹ ਮੂਹਰਲੇ ਪਾਸੇ ਪੁੱਤ ਆਹ ਫੜੀ ਚੱਲ। ਹਾਂ, ਆਹ ਮੈਂ ਆਪਦੇ ਬੇਟੇ ਨੂੰ ਲੈ ਆਇਆ, ਨਾਲ ਟ੍ਰੇਨਿੰਗ ਦੇ ਰਿਹਾ। ਜੇ ਕੋਈ ਗੱਲ ਮਨ 'ਚ ਆ ਜੇ, ਕੋਈ ਮਾੜੀ ਵੀ ਆ ਜੇ, ਤਾਂ ਤੇਰਾ ਇਹ ਤਾਇਆ ਲੱਗਦਾ, ਤੂੰ ਕਹਿ ਦੇ ਵੀ ਤਾਇਆ ਤੇਰਾ ਕੰਮ ਮਾੜਾ। ਹੂੰ, ਠੀਕ ਹੈ ਨਾ?
ਪੱਕੀ ਗੱਲ ਆ ਬਾਈ, ਕਹਿੰਦਾ ਨਹੀਂ,
ਲਾਲ ਸਿਰਾ, ਲਾਲ ਜ਼ਿਆਦਾ ਦਿਖਾਵਾਂ? ਪ੍ਰੀਤ ਵੀ ਤੇਰਾ ਪੱਖ ਕਰ ਰਿਹਾ ਕੈਮਰੇ ਵਾਲਾ ਬੰਦਾ, ਕਹਿੰਦਾ ਲਾਲ ਜ਼ਿਆਦਾ ਦਿਖਾ, ਕਹਿੰਦਾ ਫਿਰ ਜ਼ਿਆਦਾ ਤਾਏ ਦਾ ਫਾਇਦਾ ਹੋਊ। ਉਹ ਤਾਂ ਚਾਚਾ ਕਹਿ ਸਕਦਾ ਖੈਰ।
ਸਹੀ ਗੱਲ ਹੈ।
ਹਾਂ ਪ੍ਰੀਤ, ਆਹ ਦੇਖ ਓਏ, ਆਹ ਦੇਖ ਫਿਰ ਪ੍ਰੀਤ, ਆਹ ਨਹੀਂ ਦੇਖੀ, ਆਹ ਨਹੀਂ ਦੇਖੀ ਕੱਪੜਾ।
ਹਾਂਜੀ ਹਾਂ ਬਾਈ।
ਹੁਣ ਮੈਂ ਤੁਹਾਨੂੰ ਕੈਮਰੇ ਵਿੱਚ ਦੀ ਕਿਵੇਂ ਦੱਸਾਂ ਵੀ ਕੱਪੜਾ ਕੀ ਚੀਜ਼ ਆ। ਵਿਕਰਾਂਤ, ਫਿਰ ਰੇਟ ਰੂਟ ਵੀ ਮਾੜਾ ਜਿਹਾ ਬੋਲੀ ਚੱਲੋ।
ਹਾਂਜੀ ਬਾਈ, ਰੇਟ ਚਾਰ ਸੌ ਨੜਿਨਵੇਂ ਤੋਂ ਸ਼ੁਰੂ ਹੋ ਜਾਂਦੇ ਬਾਈ, ਪੰਜ ਸੌ ਨੜਿਨਵੇਂ ਤੱਕ। ਰਾਊਂਡ ਨੈਕ ਮੋਟਾ ਮੋਟਾ ਖਤਮ ਹੈ ਬਾਈ, ਪੰਜ ਸੌ ਜਾਂ ਛੇ ਸੌ ਨੜਿਨਵੇਂ। ਕੋਈ ਵੈਲਿਊ ਐਡੀਸ਼ਨ ਨਹੀਂ ਹੋਈ ਕਿਸੇ ਪੀਸ ਦੇ ਉੱਪਰ, ਉਹ ਹੋਏਗਾ, ਅਦਰਵਾਈਜ਼ ਪੰਜ ਸੌ ਨੜਿਨਵੇਂ ਦੇ ਰਾਊਂਡ ਨੈਕ ਸਾਰਾ ਖਤਮ ਕਰਤਾ ਬਾਈ ਆਪਾਂ।
ਹੂੰ ਆ ਆ ਨੈਕਸਟ ਲੈਵਲ ਆ, ਆਹ ਨੈਕਸਟ ਲੈਵਲ ਆ।
ਹਾਂਜੀ, ਚਾਰ ਸੌ ਨੜਿਨਵੇਂ ਬਾਈ ਇਹ।
ਇਹ ਤਾਂ ਆਪਣਾ ਆਪਦਾ ਟੱਲੀ ਆ ਹਨਾ, ਉਹਦੀ ਕੋਈ ਫੋਟੋ ਆ
ਹਾਂਜੀ ਹਾਂ, ਆਪਣੇ ਪਿਟਬੁਲ ਦੀ ਫੋਟੋ ਹੈ ਜੀ ਬਾਈ ਇਹ।
ਇਹਨਾਂ ਵਾਲੇ ਦੀ ਕੋਈ ਫੋਟੋ ਆ, ਇਹ ਆਪਦੇ ਵਾਲੇ ਦੀ ਕੋਈ ਲੱਗੀ ਹੋਈ।
ਨਹੀਂ, ਆਪਣੇ ਕੋਲੇ ਹੋਰ ਵੀ ਹੋਣੇ, ਪਿਛਲੀ ਵਾਰ ਵੀ ਸ਼ਾਇਦ ਇਹ ਵਾਲੇ ਪੀਸ ਸੀਗੇ।
ਹਾਂ, ਕਿਉਂ ਕਰ ਗੱਲ ਆ ਨਹੀਂ ਹੈ ਨਹੀਂ ਸੀ ਰੰਗ।
ਆਹ ਵਾਲਾ ਇਹ ਹੈ ਨਹੀਂ ਸੀ, ਇਹ ਥੋੜਾ ਕੋਸਟਲੀ ਹੋਏਗਾ, ਇਹ ਹੋਏਗਾ, ਇਹ ਵੀ ਪੰਜ ਸੌ ਨੜਿਨਵੇਂ ਹੀ ਹੈ।
ਲਓ ਜੀ
ਇਹ ਐਂਟੀ ਫਿਟ ਪ੍ਰੋਫਾਈਲ ਹੈ।
ਜੀ ਇਹ ਥੋੜਾ ਜਿਹਾ ਵੈਸੇ ਵੀ
ਹਾਂਜੀ, ਥੋੜਾ ਜਿਹਾ ਖੁੱਲਾ ਬੈਗੀ ਟਾਈਪ ਹੈ, ਐਂਟੀ ਫਿਟ ਜੋ ਟ੍ਰੈਂਡ ਹੈ।
ਅੱਛਾ ਜਾਣ ਕੇ ਹੀ ਪਾਉਂਦੇ ਆ, ਨਵੀਂ ਗੱਲ ਆ ਨਵੇਂ ਮੁੰਡਿਆਂ ਵਾਲੀ
ਹਾਂਜੀ ਹਾਂ, ਹਾਂਜੀ ਆਹ ਪੀਸਿਸ ਤਾਂ ਤੁਸੀਂ ਆਲਰੇਡੀ ਮੇਰੇ ਖਿਆਲ ਨਾਲ ਪ੍ਰਮੋਟ ਕਰਿਆ ਹੋਇਆ, ਉਹ ਵਿਕ ਵੀ ਬਹੁਤ ਗਿਆ ਬਾਈ।
ਆ। ਇਹ ਤਾਂ ਇਹ ਤਾਂ ਮੈਂ ਬਹੁਤ ਪਾਇਆ ਨਾ।
ਇਹ ਮੈਂ ਇਹ ਦੂਜੀ ਵਾਰ ਬਣਾਇਆ ਮਾਲ, ਪਹਿਲੀ ਵਾਰ ਵਾਲਾ ਮਾਲ ਖਤਮ ਹੈ ਜੀ।
ਅੱਛਾ, ਮੈਂ ਮੈਂ ਬਹੁਤ ਪਾਇਆ, ਇਹ ਬਹੁਤ ਪਾਇਆ, ਹਜੇ ਵੀ ਮੇਰੇ ਕੋਲ ਟੀ-ਸ਼ਰਟ ਪਈ ਆ।
ਹਾਂਜੀ ਹਾਂ, ਹਾਂਜੀ ਹਾਂ, ਪਹਿਲਾਂ ਤੁਸੀਂ ਬਹੁਤ ਆਇਆ ਜੀ ਜੀ। ਹੁਣ ਤੁਸੀਂ ਕੁਆਲਿਟੀ ਤਾਂ ਤੁਸੀਂ ਆਪ ਪਾ ਕੇ ਹੀ ਤੁਹਾਨੂੰ ਪਤਾ ਲੱਗ ਗਿਆ ਹੋਣਾ, ਜੇ ਇੰਨੀ ਵਾਰ ਪਾ ਲਈ ਤੇ ਮਤਲਬ ਕੁਆਲਿਟੀ ਠੀਕ ਹੀ ਹੈ।
ਹੂੰ ਹੂੰ ਹਾਂ, ਆ ਆ ਆ ਵੀ ਬਹੁਤ ਪਾਇਆ, ਆ ਵੀ ਗਰਮੀਆਂ ਦੇ ਵਿੱਚ ਬਹੁਤ ਨਜ਼ਾਰਾ ਦਿੱਤਾ ਇਹਨੇ।
ਹਾਂਜੀ ਹਾਂ,
ਹਾਂ, ਆ ਵੀ ਬਹੁਤ ਪਾਇਆ ਮੈਂ।
ਫਿਰ ਆਹ ਪੀਸ ਵੀ ਬਾਈ ਜੀ ਰਾਊਂਡ ਨੈਕ ਹੀ ਹੈ, ਇਹ ਆਹ ਵਾਲਾ ਜੀ।
ਹੂੰ ਹਾਂ ਹਾਂ, ਕਰ ਗੱਲ ਪ੍ਰੀਤ ਓਏ। ਤੇ ਕੱਪੜਾ ਦੇਖੋ, ਕੱਪੜਾ ਆਹਾ ਪੂਰਾ ਮਤਲਬ ਸੂਤੀ ਕੱਪੜਾ।
ਹਾਂਜੀ ਹਾਂ ਬਾਈ,
ਹੂੰ ਤੇ ਵਿਕਰਾਂਤ ਭਾਈ, ਇਹ ਸਾਰੀਆਂ ਦਾ ਰੇਟ ਉਹੀ ਆ?
ਸੇਮ ਰੇਟ ਹੈ ਜੀ, ਚਾਰ ਸੌ ਨੜਿਨਵੇਂ, ਪੰਜ ਸੌ ਨੜਿਨਵੇਂ।
ਇੱਥੇ ਹੀ ਟੰਗਦਾ।
ਹਾਂਜੀ ਹਾਂਜੀ ਹਾਂਜੀ, ਸੇਮ ਹੈ ਜੀ।
ਚਾਰ ਸੌ ਨੜਿਨਵੇਂ, ਪੰਜ ਸੌ ਨੜਿਨਵੇਂ ਦੇ ਵਿੱਚ ਤੁਹਾਨੂੰ ਟੀ-ਸ਼ਰਟ ਮਿਲ ਜੂਗੀ ਪੂਰੀ ਵਧੀਆ।
ਹਾਂਜੀ ਹਾਂ,
ਤੇ ਵਿਕਰਾਂਤ, ਮਾੜਾ ਜਿਹਾ ਕਾਲਰਾਂ ਵਾਲੇ ਪਾਸੇ ਵੀ ਜਾ ਵੜੀਏ ਬਾਈ
ਅਜੇ ਰਾਊਂਡ ਨੈਕ ਅਜੇ ਬਾਈ ਜੀ ਆਰਟੀਕਲ ਹੋਣਗੇ ਹੋਰ।
ਜੀ। ਆਹ ਲਓ ਜੀ।
ਬੈਕ ਪ੍ਰਿੰਟ ਹੈ ਜੀ ਪਿੱਛੇ ਕਾਰਪੇਡੀਅਮ,
ਅੱਛਾ, ਆਹ ਕਢਾਈ ਆ।
ਇਹ ਪਰ ਫਲੌਕ ਪ੍ਰਿੰਟਿੰਗ ਹੈ ਜੀ, ਇਹ ਪ੍ਰਿੰਟਿੰਗ ਹੀ ਇਦਾਂ ਦੀ ਹੈ।
ਅੱਛਾ,
ਫਿਰ ਇਹਦਾ ਦੂਜਾ ਕੰਬੀਨੇਸ਼ਨ ਹੈ ਬਾਈ, ਫਿਰ ਰਾਊਂਡ ਨੈਕ ਦੇ ਵਿੱਚ ਆਹ ਪੀਸ ਹੈ ਜੀ ਇੱਕ,
ਆਹ ਲਓ ਜੀ ਬੈਡ। ਦੁਨੀਆ ਬੈਡ ਬੈਡ ਹੈ ਕਹਿੰਦੀ, ਬੰਚ ਆਫ ਬੈਡ ਕਰ,
ਇਹ ਫਿਰ ਆਹ ਵਾਲਾ ਪੀਸ ਹੈ ਜਿਹਦਾ ਦੂਜਾ ਕੰਬੀਨੇਸ਼ਨ ਹੈ ਜੀ। ਸੋ ਰਾਊਂਡ ਨੈਕ ਮੋਰਲੈਸ ਸੇਮ ਆਹੀ ਨੇ।
ਬੰਚ ਆਫ ਬੈਡ। ਯਾਰ ਵੈਸੇ ਤੇਰੇ ਬ੍ਰਾਂਡ ਦੇ ਨਾਂ ਨੂੰ ਹੀ ਲੋਕ ਪਸੰਦ ਕਰਦੇ, ਬੈਡ ਲੋਕ ਥੋੜਾ ਲਿਖਣਾ ਪਸੰਦ ਕਰਦੇ ਅੱਜ ਕੱਲ੍ਹ, ਜਦੋਂ ਦਾ ਉਹ ਦੂਜਾ ਉਹ ਗੀਤ ਗਾਇਆ ਵੀ ਬੈਡ ਬੈਡ ਕਹਿੰਦੀ ਦੁਨੀਆ ਹਨਾ, ਬੈਡ ਬੈਡ ਆਈ ਕਹਿੰਦੇ ਨੇ ਯਾਰ।
ਹਾਂਜੀ ਹਾਂ, ਮੂਸੇ ਵਾਲੇ ਨੇ। ਹਾਂਜੀ ਹਾਂ, ਹਾਂਜੀ ਹਾਂ।
ਹੂੰ ਹੂੰ ਆ ਲੈ ਆ ਪੁੱਤ, ਫੜ ਕੇ ਉੱਧਰ ਰੱਖੀ ਚੱਲ, ਉਹ ਕਾਊਂਟਰ ਤੇ ਛੱਡ ਰੱਖਿਆ ਹੋਇਆ ਕਰ, ਕਾਊਂਟਰ ਤੇ ਰੱਖਿਆ ਕਰ।
ਨਹੀਂ ਰਾਜੇ, ਨਿੱਕੇ ਵਾਲੇ ਨਹੀਂ ਹੈ।
ਹਾਂ, ਆਹ ਸੇ ਵਿਕਰਾਂਤ ਇੱਧਰਲੇ ਪਾਸੇ ਆ ਇੱਧਰ।
ਪੋਲੋ ਅੱਗੇ ਆ ਗਈ, ਕਾਲਰ ਵਾਲੀ ਅੱਗੇ ਆ ਗਈ।
ਹਾਂਜੀ, ਆਹ ਕੌਲਰ ਵਾਲੇ, ਕੌਲਰ ਵਾਲੀਆਂ ਵੀ ਦਿਖਾ, ਕੌਲਰ ਵਾਲੀਆਂ ਆਹ ਸੇ ਕੱਢੀ ਚੱਲ।
ਹਾਂਜੀ ਹਾਂ, ਉਹ ਬਾਈ ਨੇ ਪਾਇਆ ਹੋਇਆ ਪੀਸ।
ਆਹ ਸ਼ਾਹ ਬਾਈ ਦੇ ਪਾਇਆ ਹੋਇਆ।
ਹਾਂਜੀ ਹਾਂ,
ਇਹ ਆਹ ਲਓ ਜੀ, ਕੌਲਰ ਵਾਲੀਆਂ ਕੱਢੀ ਜਾਂਦਾ ਮੈਂ।
ਇਹ ਸਾਰੇ ਕਾਲਰ ਵਾਲੇ ਪੀਸਸ ਹੈ ਜੀ।
ਇਹ ਲਓ, ਆਹ ਕੌਲਰ, ਇਹ ਕਿੱਥੋਂ ਸ਼ੁਰੂ ਹੋ ਜਾਂਦਾ ਰੇਟ ਵਿਕਰਾਂਤ ਬਾਈ
ਇਹ ਬਾਈ ਆਹ ਵਾਲੀ ਛੇ ਸੌ ਨੜਿਨਵੇਂ ਦੀ ਹੈ, ਆਹ ਇਹ ਪੰਜ ਸੌ ਨੜਿਨਵੇਂ ਹੋਣੀ ਹੈ ਬਾਈ, ਇਹ ਪੰਜ ਸੌ ਨੜਿਨਵੇਂ ਜੀ।
ਜੀ? ਅੱਛਾ, ਰੇਟ ਉਹੀ ਆ, ਕਾਲਰ ਲਾਉਣ ਨਾਲ ਕੋਈ ਰੇਟ ਨੂੰ ਫਰਕ ਨਹੀਂ ਪਾਇਆ
ਉਹ ਕਾਲਰ ਲਾਉਣ ਦੇ ਨਾਲ ਸਿਰਫ ਵੈਲਿਊ ਐਡੀਸ਼ਨ ਵਾਲੇ ਇਹ ਵੀ ਛੇ ਸੌ ਨੜਿਨਵੇਂ ਹੋ ਗਈ। ਹਾਂਜੀ ਹਾਂ, ਜਿਹਦੇ ਵਿੱਚ ਕਾਲਰ ਮਹਿੰਗਾ ਲੱਗਿਆ ਬਾਈ ਇਹਦੇ ਵਿੱਚ।
ਜੀ।
ਹਾਂਜੀ ਹਾਂ, ਪੈਸੇ ਉਨੇ ਕੀ ਵਧਾਏ ਆ ਬਾਈ ਜਿੰਨਾ ਕੁ ਮਿੱਠਾ ਜ਼ਿਆਦਾ ਪਾਇਆ।
ਮੈਂ ਤਕਰੀਬਨ ਸਰ
ਆਹ ਦੇਖੋ, ਆਹ ਵੀ ਕਾਲਰ ਵਾਲੀ ਹੈ ਜੀ।
ਕੱਪੜੇ ਦਾ ਕੋਈ ਬਾਹਲਾ ਫਰਕ ਨਹੀਂ ਸਾਰਿਆਂ ਦਾ ਹੈ ਵਿਕਰਾਂਤ?
ਬਾਈ ਕੱਪੜਾ ਸਾਰਿਆਂ ਦਾ ਸਿਮਿਲਰ ਹੈ ਜੀ।
ਹਾਂ,
ਹਾਂਜੀ ਹਾਂ, ਸੇਮ ਕ ਫੈਬਰਿਕ ਹੈ ਜੀ। ਆਹ ਵੀ ਕਾਲਰ ਵਾਲੀ ਹੈ ਜੀ,
ਆ ਆ ਵੀ ਪੰਜ ਸੌ ਨੜਿਨਵੇਂ ਰੁਪਈਏ ਚ ਆ, ਵੀ ਪੰਜ ਸੌ ਨੜਿਨਵੇਂ ਰੁਪਈਆਂ ਚ।
ਆਹ ਵੀ ਕਾਲਰ ਵਾਲੀ ਹੈ ਜੀ, ਆਹ ਵੀ ਸਸਤੀ ਹੋਏਗੀ ਜੀ।
ਇਹ ਆ ਵੀ ਪੁੱਤ ਇੱਥੇ ਰੱਖਦੇ ਕਾਊਂਟਰ ਤੇ, ਮਗਰੋਂ ਮਗਰੋਂ ਜਦੋਂ ਆਪਾਂ ਸ਼ਾਰਟ ਵੀਡੀਓ ਬਣਾਵਾਂਗੇ ਨਾ ਉਦੋਂ। ਵਿਕਰਾਂਤ ਭਾਈ, ਲੋਅਰਾਂ ਦਿਖਾਈ ਯਾਰ, ਇੱਕ ਲੋਅਰ ਦਿਖਾਈ ਸੀ ਬਹੁਤ ਕਮਾਲ,
ਬਾਈ ਆਹ ਰਹੀਆਂ ਲੋਅਰਾਂ ਜੀ, ਆਹ ਸਾਰੀਆਂ ਲੋਅਰਸ ਨੇ ਜੀ, ਅਲੱਗ-ਅਲੱਗ ਆਰਟੀਕਲਸ ਨੇ, ਸਾਰੀਆਂ ਪੈਂਟਾਂ ਨੂੰ ਲੱਗਣਗੀਆਂ ਜੀ ਬਾਈ।
ਜਿਹੜੀ ਜਿਹੜੀ ਪੈਂਟ ਵਾਂਗੂ ਲੱਗਦੀ ਸੀ
ਇਹ ਇਹ ਬਲੈਕ ਵਨ ਹੈ ਜੀ।
ਜੀ। ਜੀ।
ਠੀਕ ਹੈ ਜੀ।
ਆਹ ਲੋਅਰ ਆ ਜੀ।
ਹਾਂਜੀ ਹਾਂ, ਇਹਦਾ ਦੂਜਾ ਰੰਗ ਬਾਈ ਆਹ ਵਾਲਾ ਜੀ।
ਜੀ, ਇਹ ਕਿੰਨੇ ਦੀ ਆ?
ਇਹ ਬਾਈ ਹੋਏਗੀ ਪੰਜ ਸੌ ਨੜਿਨਵੇਂ ਦੀ,
ਇਹ ਵੀ ਉਨੇ ਕੁ ਦੀ ਹੋਈ ਆ, ਛੇ ਸੌ ਨੜਿਨਵੇਂ ਦੀ।
ਛੇ ਸੌ ਨੜਿਨਵੇਂ ਦੀ ਸੌਰੀ। ਹਾਂਜੀ ਹਾਂ ਬਾਈ। ਫਿਰ ਇਹਦੇ ਵਿੱਚ ਆਹ ਵਾਲਾ ਪੀਸ ਹੈ ਜੀ ਇੱਕ, ਇਹ ਕਾਰਗੋ ਹੈ ਜੀ।
ਲੈ ਆਹ ਪੂਰਾ ਹੀ ਪੈਂਟ ਵਾਲਾ ਫੀਲ ਹੀ ਆ।
ਹਾਂਜੀ ਹਾਂ, ਇਹ ਵੀ ਹੋਏਗਾ ਛੇ ਸੌ ਨੜਿਨਵੇਂ ਦਾ ਜੀ, ਸੱਤ ਸੌ ਨੜਿਨਵੇਂ ਦਾ ਜੀ।
ਲਓ ਜੀ, ਇਹ ਪੰਜ ਸੌ, ਛੇ ਸੌ, ਸੱਤ ਸੌ ਇੱਥੇ ਇੱਥੇ ਆ ਇਹਨਾਂ ਦਾ ਰੇਟ।
ਜੀ ਬਾਈ। ਹਾਂਜੀ ਹਾਂ।
ਇਹ ਤਕਰੀਬਨ ਤਕਰੀਬਨ ਮਤਲਬ ਘੱਟ ਤੋਂ ਘੱਟ ਵਾਲੀ ਪੰਜ ਸੌ ਕਹਿ ਸਕਦੇ ਆ ਤੇ ਜ਼ਿਆਦਾ ਤੋਂ ਜ਼ਿਆਦਾ ਵਾਲੀ ਸੱਤ ਸੌ ਹੋਊਗੀ।
ਹਾਂਜੀ ਹਾਂ। ਹਲੋ, ਆ ਇਹਦੀ ਖਾਕੀ। ਹਾਂਜੀ ਹਾਂ
ਪੰਜ ਸੌ ਤੋਂ ਸੱਤ ਸੌ ਦੇ ਰੇਟ ਦੇ ਵਿੱਚ ਵਿੱਚ
ਜੀ।
ਲੋਰਾਂ ਨਵੀਆਂ, ਤੇ ਕੋਈ ਇਹ ਪੀਸ ਆ ਜਿਹੜਾ ਕੋਈ ਰਿਜੈਕਸ਼ਨ ਵਾਲਾ ਪੀਸ ਨਹੀਂ, ਮਤਲਬ ਬਿਲਕੁਲ ਜਿਹੜੇ ਸ਼ੋਰੂਮ ਦੇ ਪੀਸ ਫਰੈਸ਼
ਹਾਂ ਹਾਂਜੀ ਹਾਂ, ਫਰੈਸ਼ ਹੈ ਜੀ ਬਿਲਕੁਲ। ਪੰਜ ਸੌ ਨੜਿਨਵੇਂ ਜਾਂ ਛੇ ਸੌ ਨੜਿਨਵੇਂ ਆ ਵੀ ਛੇ ਸੌ ਨੜਿਨਵੇਂ ਦਾ। ਕੱਪੜੇ ਨੂੰ ਹੈਂਡ ਫੀਲ ਦੇਖੋ ਜੀ, ਹੱਥ ਫੇਰ ਕੇ ਵੇਖੋ।
ਜੀ। ਹਾਂ ਹਾਂ, ਵਾਕਈ।
ਕੁਛ ਨਾ ਰਿਕੁਆਇਰਮੈਂਟ ਸੀਗੀਆਂ, ਜਿੱਦਾਂ ਥੱਲੇ ਕਫ ਟਾਈਟ ਚਾਹੀਦਾ, ਪਹੁੰਚਾ ਥੱਲੇ ਨਾ ਲੱਗੇ, ਇਸ ਲਈ ਥੱਲੇ ਇਲਾਸਟੀਕੇਟਡ ਹੈ।
ਹੂੰ ਹੂੰ
ਫਿਰ ਆ ਸ਼ਾਰਟਸ ਨੇ, ਨਿੱਕਰਾਂ ਨੇ, ਇਹ ਵੀ ਚਾਰ ਸੌ, ਪੰਜ ਸੌ ਨੜਿਨਵੇਂ, ਚਾਰ ਸੌ ਨੜਿਨਵੇਂ ਦੀ ਨਿੱਕਰ ਹੈ ਜੀ ਵਾਲੀ। ਮੇਰੇ ਖਿਆਲ ਨਾਲ ਇਹ ਵੀ ਦੂਜੀ ਵਾਰ ਬਣੀ ਹੈ ਬਾਈ।
ਅੱਛਾ,
ਹਾਂਜੀ ਹਾਂ, ਇਹ ਵੀ ਖਤਮ ਇਹ ਨਿੱਕਰ।
ਤੇ ਆਹ ਦੇਖੋ।
ਹਾਂਜੀ ਹਾਂ, ਇਹਦਾ ਦੂਸਰਾ ਗੱਲ ਵੀ ਚਾਰ ਸੌ ਨੜਿਨਵੇਂ ਜੀ।
ਹੂੰ
ਪ੍ਰਾਈਜ਼ਸ ਤਾਂ ਮੈਂ ਕੋਸ਼ਿਸ਼ ਇਹੀ ਕੀਤੀ ਹੈ ਕਿ ਰੀਜ਼ਨੇਬਲ ਤੇ ਵਧੀਆ ਕੁਆਲਿਟੀ ਦਿੱਤੀ ਜਾਵੇ।
ਨਹੀਂ ਵਿਕਰਾਂਤ ਦੇਖ, ਕੁਆਲਿਟੀ ਪਹਿਲਾਂ ਬੰਦੇ ਚ ਆਉਂਦੀ ਆ ਤੇ ਫਿਰ ਪ੍ਰੋਡਕਟ ਚ ਆਉਂਦੀ, ਠੀਕ ਆ ਕਿ ਨਹੀਂ?
ਹਾਂਜੀ ਹਾਂ, ਬਿਲਕੁਲ।
ਇਹ ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਜਦੋਂ ਬੰਦੇ 'ਚ ਕੁਆਲਿਟੀ ਹੁੰਦੀ ਆ ਤੇ ਉਹਦੇ ਪ੍ਰੋਡਕਟ ਦੇ ਵਿੱਚ ਕੁਆਲਿਟੀ ਆ ਹੀ ਜਾਂਦੀ ਆ, ਉਹ ਲੈ ਹੀ ਆਉਂਦਾ, ਨਾ ਹੋਵੇ ਤਾਂ ਫਿਰ ਵੀ ਲਿਆਉਣੀ ਪੈ ਜਾਂਦੀ ਆ, ਕਿਉਂਕਿ ਬੰਦੇ ਨੂੰ ਐਂ ਲੱਗਦਾ ਕਿ ਮੇਰਾ ਜਿਹੜਾ ਹੈਗਾ ਪ੍ਰੋਡਕਟ ਆ ਉਹ ਮੈਨੂੰ ਪੇਸ਼ ਕਰੇ, ਕਿ ਨਹੀਂ ਬਾਈ ਵਿਕਰਾਂਤ?
ਹਾਂਜੀ ਹਾਂ, ਹਾਂਜੀ ਹਾਂ। ਹਾਂਜੀ, ਅੱਜ ਕੱਲ੍ਹ ਨਾ ਬੜਾ ਇੱਕ ਟ੍ਰੈਂਡ ਜਿਹਾ ਚੱਲਿਆ ਪਿਆ, ਜਿੱਦਾਂ ਸਸਤਾ ਮਾਲ ਤਿੰਨ ਸੌ ਰੁਪਏ ਦੀ ਟੀ-ਸ਼ਰਟ ਚਾਰ ਸੌ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਬਟ ਉਸ ਕੇਸ ਦੇ ਵਿੱਚ ਨਾ ਉਹਨਾਂ ਦੇ ਪ੍ਰੋਡਕਟ ਦੇ ਵਿੱਚ ਸਸਤਾਪਨ ਬੋਲਦਾ।
ਜੀ ਜੀ।
ਬਟ ਜੇ ਅਸੀਂ ਸਸਤਾ, ਮੈਂ ਜੇ ਤਿੰਨ ਸੌ ਦਾ ਨਹੀਂ ਵੇਚ ਕੇ ਚਾਰ ਸੌ ਦਾ ਵੇਚ ਰਿਹਾ, ਬਟ ਆਪਣੇ ਪ੍ਰੋਡਕਟ ਦੇ ਵਿੱਚ ਸਸਤਾਪਨ ਨਹੀਂ ਵਿਖੂਗਾ।
ਹੂੰ ਹੂੰ
ਕੋਈ ਕੱਪੜੇ ਦੀ ਕੁਆਲਿਟੀ ਬਾਈ ਉੱਨੀ ਸੌ ਨੜਿਨਵੇਂ ਦਾ ਇਸੇ ਲਾਈਨ 'ਚ ਹੈ, ਚੌਵੀ ਪੱਚੀ ਸਾਲ ਦਾ ਕੰਮ ਕਰਦੇ ਨੂੰ ਹੋ ਗਏ।
ਜੀ ਜੀ।
ਹਾਂਜੀ ਹਾਂ।
ਤੇ ਵਿਕਰਾਂਤ ਭਾਈ, ਜਿਹੜਾ ਵੈਬਸਾਈਟ ਕਿਹੜੀ ਆ ਆਪਣੀ, ਜੇ ਕਿਸੇ ਨੇ ਵੈਬਸਾਈਟ ਤੇ
ਸਰ, ਵੈਬਸਾਈਟ ਆਪਣੀ ਸਟਾਰਟ ਹੋ ਗਈ ਹੈ bunch of bad dot co dot in।
ਜੀ
ਹਾਂਜੀ ਹਾਂ, ਉਹਦੇ ਵਿੱਚ ਆਨਲਾਈਨ ਸ਼ਾਪਿੰਗ ਕਰ ਸਕਦੇ ਜੀ।
ਆਨਲਾਈਨ ਸ਼ਾਪ ਕਰ ਸਕਦੇ ਆ?
ਹਾਂਜੀ ਹਾਂ,
ਜਿਹੜਾ ਆਨਲਾਈਨ ਸ਼ਾਪ ਕਰੂਗਾ ਉਹਨੂੰ ਆਨਲਾਈਨ ਹੀ ਘਰੇ ਪਹੁੰਚ ਜੂਗੀ।
ਉਹਨੂੰ ਬਾਈ ਨੂੰ ਆਨਲਾਈਨ ਬਾਈ ਘਰੇ ਪਹੁੰਚ ਜੂਗੀ ਜੀ।
ਜੇ ਬੰਦੇ ਨੇ ਇੱਥੇ ਆਉਣਾ ਤਾਂ ਇੱਥੋਂ ਵਾਲਾ ਐਡਰੈਸ ਕੀ ਹੈ?
ਇੱਥੋਂ ਵਾਲਾ ਐਡਰੈਸ ਤੁਸੀਂ ਵਿਲੇਜ ਭੱਟੀਆਂ ਪੈਂਦਾ ਜੀ, ਇੱਥੇ ਲੁਧਿਆਣੇ ਸ਼ਹਿਰ ਦੇ ਵਿੱਚ, opposite H D F C bank ਪੈਂਦਾ, ਗੂਗਲ ਦੇ ਉੱਪਰ ਲੋਕੇਸ਼ਨ ਹੈਗੀ ਹੈ।
ਪੱਟੀਆਂ। ਠੀਕ ਹੈ ਜੀ।
ਹਾਂਜੀ ਹਾਂ,
ਤੇ ਜੇ ਕਿਸੇ ਬੰਦੇ ਨੇ ਇੱਥੋਂ ਫੋਨ ਕਰਕੇ ਨਹੀਂ ਆਨਲਾਈਨ ਕੋਈ ਆਰਡਰ ਕਰ ਸਕਦਾ ਜੀ?
ਹੋ ਗਿਆ ਜੀ, ਸ਼ੁਰੂ ਕਰਤਾ ਜੀ ਉਹ। ਆਪਾਂ ਚਾਰ ਮਹੀਨੇ ਉਹਦੀ ਪਹਿਲਾਂ ਸਟੱਡੀ ਕੀਤੀ, ਤਿੰਨ ਮਹੀਨੇ, ਤੇ ਹੁਣ ਉਹ ਸਟਾਰਟਡ ਹੈ ਜੀ।
ਹੁਣ ਮਤਲਬ ਜਿਹੜਾ ਬੰਦਾ ਫੋਨ ਕਰਕੇ ਕਹੂਗਾ ਮੈਨੂੰ ਆਹ ਆਰਟੀਕਲ ਚਾਹੀਦਾ, ਬੰਦਾ ਫੋਨ ਕਰਕੇ ਕਹੂਗਾ ਤੁਹਾਡੇ ਕੋਲ ਕਿਹੜੇ ਆਰਟੀਕਲ ਆ, ਤੁਸੀਂ WhatsApp ਤੇ ਭੇਜ ਦਿਓਗੇ।
ਹਾਂਜੀ ਹਾਂ,
ਜਿਹੜਾ ਬੰਦਾ ਕਹੂ ਵੈਬਸਾਈਟ ਤੇ ਹੈਗੀ।
ਵੈਬਸਾਈਟ ਤੇ ਹੈਗੇ ਨਾ, ਵੈਬਸਾਈਟ ਤੇ all articles are on website. ਬੰਦਾ ਫੋਟੋ ਖਿੱਚ ਕੇ ਭੇਜ ਦੇਵੇ, ਜੇ ਬੰਦੇ ਨੇ ਆਨਲਾਈਨ ਉੱਥੇ ਆਰਡਰ ਨਹੀਂ ਕਰਨਾ, ਇੱਥੋਂ ਕੋਰੀਅਰ ਹੋ ਜਾਊਗਾ।
ਠੀਕ ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂ।
ਤੇ ਕੋਈ ਵੀ ਸੱਜਣ ਕਿਸੇ ਵੀ ਤਰ੍ਹਾਂ ਦਾ ਆਰਟੀਕਲ ਆ ਜਿਹੜਾ ਵਿਕਰਾਂਤ ਹੋਣਾ ਤੋਂ ਮੰਗਾਉਣਾ ਚਾਹੁੰਦਾ ਤਾਂ ਬਾਈ ਵਿਕਰਾਂਤ ਹੋਣਾ ਨੂੰ ਤੁਸੀਂ ਫੋਨ ਕਰ ਦਿਓ ਤੇ ਬਾਈ ਵਿਕਰਾਂਤ ਹੋਣੀ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਟੀ-ਸ਼ਰਟ, ਸ਼ਾਰਟ, ਲੋਅਰ, ਕਾਲਰ ਵਾਲੀ ਟੀ-ਸ਼ਰਟ, ਮਤਲਬ ਆਪਣੇ ਕੋਲੇ ਇਹ ਚਾਰ ਬਣਦੇ ਆ ਨਾ ਬਾਈ?
ਨਹੀਂ ਬਾਈ ਜੀ, ਆਉਣ ਵਾਲੇ ਸਮੇਂ 'ਚ ਜੀਨਾਂ ਆਰਡਰ ਨੇ, ਜੀਨਾਂ ਆ ਜਾਣਗੀਆਂ, ਸਵੈਟਰ ਹੋਣਗੇ, ਜੈਕਟ ਹੋਏਗੀ, ਪੈਂਟ ਹੋਏਗਾ, ਐਵਰੀਥਿੰਗ ਹੋਏਗਾ ਜੀ,
ਜੀ। ਉਹ ਉਹ ਆਉਣ ਵਾਲੇ ਸਮੇਂ 'ਚ ਹੋਊਗਾ ਤੇ ਉਦੋਂ ਉਦੋਂ ਆਪਾਂ ਆਉਣ ਵਾਲੇ ਸਮੇਂ 'ਚ ਉਦੋਂ ਵੀਡੀਓ ਹੋਰ ਪਾ ਦਿਆਂਗੇ।
ਸਾਰਾ ਕੁਝ ਹੋਊਗਾ। ਹੋਰ ਪਾ ਦਾਂਗੇ ਜੀ।
ਫਿਲਹਾਲ ਆਪਾਂ ਆਹ ਚਾਰ ਚੀਜ਼ਾਂ ਜਿਹੜੀਆਂ ਆਪਣੇ ਕੋਲੇ ਪਈਆਂ।
ਆਹ ਚਾਰ ਚੀਜ਼ਾਂ ਹੈਗੀਆਂ, All are on website, website ਤੇ ਸਾਰਾ ਕੁਝ ਹੈਗਾ।
ਹਾਂ ਹਾਂ, ਜਿਹੜੀਆਂ ਚੀਜ਼ਾਂ ਵੈਬਸਾਈਟ ਤੇ ਪਈਆਂ ਤੇ ਤੁਸੀਂ ਵੈਬਸਾਈਟ ਤੇ ਵੀ ਜਾ ਕੇ ਵਿਜ਼ਿਟ ਕਰ ਸਕਦੇ ਆ ਤੇ ਦੁਕਾਨ ਤੇ ਵੀ ਵਿਜ਼ਿਟ ਕਰ ਸਕਦੇ ਆ ਖੁਦ ਆਉਣਾ ਤਾਂ ਤੁਸੀਂ ਖੁਦ ਵੀ ਆ ਕੇ ਵਿਜ਼ਿਟ ਕਰ ਸਕਦੇ ਆ, ਤੇ ਜੇ ਤੁਸੀਂ ਮੰਗਵਾਉਣਾ ਘਰੇ ਬੈਠ ਕੇ ਤਾਂ ਤੁਸੀਂ ਆਨਲਾਈਨ ਆਰਡਰ ਵੀ ਕਰ ਸਕਦੇ ਆ।
ਹਾਂਜੀ ਹਾਂ।
ਨੰਬਰ ਸਕਰੀਨ ਤੇ ਦਿਸ ਰਿਹਾ ਬਾਈ ਵਿਕਰਾਂਤ ਹੋਣਾ ਦੇ ਇੱਥੇ ਸ਼ਾਪ ਦਾ, ਕੋਈ ਵੀ ਸੱਜਣ ਫੋਨ ਕਰੇ ਤੇ ਬਾਈ ਹੁਣੀ ਸੇਵਾ ਦੇ ਵਿੱਚ ਹਾਜ਼ਰ ਆ ਸੱਜਣੋ। ਜਿਉਂਦੇ ਰਹੋ।